ਅੱਜ Chandigarh ਦੇ ਖੁੱਡਾਂ ਵਾਲੀ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਬੈਂਕ ਡਕੈਤੀ ਦਾ ਮਾਮਲਾ ਸਾਹਮਣੇ ਆਇਆ ਹੈ। ਇਹ Chandigarh ਦਾ ਸਟੇਟ ਬੈਂਕ ਆਫ ਪਟਿਆਲਾ ਖੁੱਡਾਂ ਵਾਲੀ ਸ਼ਹਿਰ ਦੇ ਵਿੱਚ, ਜਿੱਥੇ ਅੱਜ ਸਵੇਰੇ ਗਿਆਰਾਂ ਪੈਂਤੀ ਦੇ ਕਰੀਬ ਇੱਕ ਕੈਸ਼ ਵੈਨ ਆਂਦੀ ਹੈ ਜੋ ਕਿ ਕੈਸ਼ ਦੇਣ ਆਂਦੀ ਹੈ ਇਸ ਬੈਂਕ ਨੂੰ, ਪਰ ਅਚਾਨਕ ਪਿੱਛੋਂ ਦੀ ਤਿੰਨ ਗੱਡੀਆਂ ਫੋਰਚੂਨਰ, ਕੁਆਲਿਸ ਤੇ ਟਵੇਰਾ ਆਂਦੀ ਹੈ। ਫੋਰਚੂਨਰ ਗੱਡੀ ਅੱਗੇ ਆਂਦੀ ਹੈ, ਇੱਥੇ ਕੈਸ਼ ਵੈਨ ਖੜੀ ਹੈ ਤੇ ਫੋਰਚੂਨਰ ਗੱਡੀ ਚੋਂ ਕੁਝ ਲੋਕ, ਹਥਿਆਰਬੰਦ ਲੋਕ ਨਿਕਲਦੇ ਨੇ ਤੇ ਉਹਨਾਂ ਦੇ ਵਿੱਚੋਂ ਕੈਸ਼ ਜਿਹੜੇ ਕੈਸ਼ ਦੇ ਤਿੰਨ ਬਾਕਸਿਸ ਸੀ, ਜਿਹਦੇ ਵਿੱਚ ਲਗਭਗ ਸਤਾਹਠ ਲੱਖ ਰੁਪਇਆ ਜਿਹੜਾ ਦੱਸਿਆ ਜਾ ਰਿਹਾ ਕਿ ਪਿਆ ਹੋਇਆ ਸੀ, ਪਰ ਇੱਕ ਬਾਕਸ ਲੈ ਕੇ ਜਿਹੜੇ ਨੇ ਪੰਜ ਲੱਖ ਜਿਹਦੇ ਵਿੱਚ ਪਏ ਹੋਏ ਸੀ ਉਹ ਲੈ ਕੇ ਨਿਕਲ ਜਾਂਦੇ ਨੇ। ਇਹ ਕਾਰਵਾਈ ਦਸ ਪੰਦਰਾਂ ਮਿੰਟ ਚੱਲੀ ਹੈ, ਫਾਇਰ ਵੀ ਜਿਹੜਾ ਹੋਇਆ ਹੈ। ਫੋਰਚੂਨਰ ਇਸ ਤੋਂ ਬਾਅਦ ਇਸ ਤੰਗ ਗਲੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਤੰਗ ਗਲੀ ਹੈ, ਇੱਥੇ ਕੰਮ ਵੀ ਚੱਲ ਰਿਹਾ, ਦਸ ਪੰਦਰਾਂ ਕਾਰਵਾਈ ਹੁੰਦੀ ਰਹੀ, ਲੋਕ ਡਰ ਕੇ ਅੰਦਰ ਹੀ ਸਹਿਮ ਕੇ ਪਏ ਰਹੇ। ਗੋਲੀਆਂ ਦੀ ਆਵਾਜ਼ ਜ਼ਰੂਰ ਲੋਕਾਂ ਨੇ ਸੁਣੀ, ਪਰ ਲੋਕ ਡਰ ਕੇ ਬਾਹਰ ਨਹੀਂ ਨਿਕਲੇ ਤੇ ਫੋਰਚੂਨਰ ਗੱਡੀ ਜਿਹੜੀ ਹੈ ਅਚਾਨਕ ਇੱਥੋਂ ਦੀ ਇਸ ਤੰਗ ਗਲੀ ਦੇ ਵਿੱਚੋਂ ਬਿਲਕੁਲ ਸਿੱਧਾ ਨਿਕਲ ਜਾਂਦੀ ਹੈ ਤੇ ਬਾਕੀ ਦੋ ਗੱਡੀਆਂ ਜਿਹੜੀਆਂ ਨੇ ਪਿੱਛੋਂ ਦੀ ਉਹਨਾਂ ਨੂੰ ਫੋਲੋ ਕਰ ਲੈਂਦੀਆਂ ਨੇ। ਬਹੁਤ ਹੀ ਦਿਨ ਦਿਹਾੜੇ ਅਜਿਹੀ ਡਕੈਤੀ ਹੋਣਾ ਇੰਨੇ ਖੁੱਲੇ ਜਿੱਥੇ ਆਮ ਲੋਕ ਜਿਹੜੀ ਹੈ ਭੀੜ ਜਿਹੜੀ ਹੈ ਤੇ ਹੋਏਗੀ, ਤੇ ਬਹੁਤ ਹੀ ਵੱਡੀ ਇੱਕ ਸਵਾਲੀਆ ਨਿਸ਼ਾਨ ਖੜਾ ਕਰ ਰਿਹਾ ਪੁਲਿਸ ਪ੍ਰਸ਼ਾਸਨ ਤੇ ਬੈਂਕ ਦੀ ਸਿਕਿਉਰਿਟੀ ਦੇ ਉੱਪਰ। Tanisha Chauhan, A B P news, Chandigarh.